ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੁਣ ਕੋਈ ਮਰਜ਼ੀ ਆ ਸਕਦਾ ਹੈ, ਕੋਈ ਮਰਜ਼ੀ ਜਾ ਸਕਦਾ ਹੈ, ਕਿਉਂਕਿ ਹੁਣ ਸ਼੍ਰੋਮਣੀ ਅਕਾਲੀ ਦਲ ਦੀ ਵਾਗਡੋਰ ਸਿੱਧੇ ਹੱਥ ਵਿੱਚ ਆ ਗਈ ਹੈ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਤੇ। ਕਿਉਂਕਿ ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ, ਚਾਹੇ ਸ਼੍ਰੋਮਣੀ ਅਕਾਲੀ ਦਲ ਹੋਵੇ, ਦੋਨਾਂ ਸੰਸਥਾਵਾਂ ਉੱਤੇ ਕਬਜ਼ਾ ਹੈ ਬਾਦਲ ਪਰਿਵਾਰ ਦਾ। ਅਸੀਂ ਆਪਣੇ ਵੱਡ ਵਡੇਰਿਆਂ ਤੋਂ ਸੁਣਦੇ ਆ ਰਹੇ ਹਾਂ, ਅੱਜ ਉਹ ਗੱਲ ਸਿੱਧ ਵੀ ਹੋ ਗਈ। ਇੱਕ ਪਾਸੇ ਕਹਿਣਾ ਕਿ ਅਸੀਂ ਗੁਰੂ ਘਰ ਨੂੰ ਸਮਰਪਿਤ, ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਅਸੀਂ ਨਿਮਾਣੇ ਸਿੱਖ, ਲੇਕਿਨ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਤੋਂ ਫੈਸਲੇ ਆਏ, ਉਸ ਤੋਂ ਮੁਨੱਕਰ ਹੋਣਾ, ਭਗੌੜੇ ਹੋਣਾ, ਆਨਾਕਾਨੀ ਕਰਨੀ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਦੀ ਜਿਹੜੀ ਹੈ ਉਹ ਆਦਤ ਬਣ ਗਈ ਹੈ। ਇੱਕ ਫੈਸਲਾ ਆਇਆ ਸੀ ਪੰਚਾਇਤੀ ਚੋਣਾਂ ਦੇ ਵਿੱਚ, Virsa Singh Valtoha ਨੇ ਜਦੋਂ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦਾ ਵਿਰੋਧ ਕੀਤਾ ਸੀ ਕਿ ਸੁਖਬੀਰ ਸਿੰਘ ਬਾਦਲ ਉੱਤੇ ਸਖਤ ਫੈਸਲੇ ਲਏ ਜਾਣਗੇ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਨੇ ਉਹ ਹੱਥਾਂ ਦੀ ਕਠਪੁਤਲੀ ਨੇ ਆਰਐਸਐਸ ਦੇ, ਜਿਹੜੀ ਸੰਸਥਾ ਹੈ ਹਿੰਦੂ ਭਾਈਚਾਰੇ ਦੀ, ਦੂਸਰੇ ਪਾਸੇ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਨ ਦੀਆਂ ਉਂਗਲਾਂ ਉੱਤੇ ਖੇਡਦੇ ਨੇ। ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਬੜਾ ਵੱਡਾ ਬਵਾਲ ਮਚਿਆ, ਇਲਜ਼ਾਮ ਲਗਾਏ ਗਏ Virsa Singh Valtoha ਵੱਲੋਂ ਵਾਰ-ਵਾਰ। ਗਿਆਨੀ ਹਰਪ੍ਰੀਤ ਸਿੰਘ ਨੇ ਈਨ ਨਹੀਂ ਮੰਨੀ। ਉਹਨਾਂ ਨੇ ਕਿਹਾ ਕਿ ਮੈਂ ਮਜਬੂਰ ਸੀ, ਚਾਹੇ ਉਹ ਚਰਨਜੀਤ ਸਿੰਘ ਚੰਨੀ ਦਾ ਮਾਮਲਾ ਹੋਵੇ, ਚਾਹੇ ਹੋਰ ਗੁਰੂ ਘਰ ਦੇ ਮਾਮਲੇ ਹੋਣ, ਲੇਕਿਨ Virsa Singh Valtoha ਨੂੰ ਮੁਅੱਤਲ ਕਰ ਦਿੱਤਾ ਗਿਆ 10 ਦਿਨ, 10 ਸਾਲਾਂ ਵਾਸਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ। ਦਰਦ ਜਾਗਦਾ ਹੈ ਪਾਰਟੀ ਦੇ ਵਿੱਚ, ਭਾਵੇਂ ਲੀਡਰ ਮਾੜਾ ਹੋਵੇ ਤੇ ਭਾਵੇਂ ਚੰਗਾ ਹੋਵੇ, ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜੇਕਰ ਕਾਫੀ ਲੰਮਾ ਸਮਾਂ ਰਹੇ ਨੇ Virsa Singh Valtoha, ਉਹਨਾਂ ਦੇ ਅੰਦਰ ਦਿਲ ਨੂੰ ਪੀੜ ਤੇ ਉੱਠਦੀ ਹੈ, ਲੇਕਿਨ ਅੱਜ ਉਹ ਪੀੜ ਖਤਮ ਹੋ ਗਈ। ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਕਾਫੀ ਲੰਮੇ ਸਮੇਂ ਤੋਂ ਸੇਵਾਵਾਂ ਤੋਂ ਮੁਕਤ ਕਰ ਦਿੱਤੇ ਗਏ। ਅੱਜ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਮੁਕਤ ਕਰ ਦਿੱਤਾ ਗਿਆ, ਕਿਉਂਕਿ ਇਹਨਾਂ ਦੋਹਾਂ ਨੇ ਫੈਸਲਾ ਕੀਤਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ Virsa Singh Valtoha ਨੂੰ ਮੁਅੱਤਲ ਕੀਤਾ ਜਾਵੇ। ਲੇਕਿਨ ਅੱਜ ਕਿਆਸਾਂ ਲਗਾਈਆਂ ਜਾ ਰਹੀਆਂ ਨੇ, ਸੂਤਰ ਦੱਸਦੇ ਨੇ ਕਿ ਬੜੀ ਜਲਦੀ ਵਾਪਸੀ ਹੋ ਰਹੀ ਹੈ Virsa Singh Valtoha ਦੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਕਿਉਂਕਿ ਜਿਹੜੇ ਹੁਣ ਜਥੇਦਾਰ ਬਣਾਏ ਜਾਣਗੇ ਜਾਂ ਆਲਰੇਡੀ ਬਣ ਗਏ ਨੇ ਐਜ਼ ਏ ਕਾਰਜਕਾਰੀ ਗੜਗੱਜ ਸਾਹਿਬ, ਉਹ ਉਹੀ ਜਿਹੜੇ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਬਣੇ ਨੇ, ਉਹ ਵੀ ਜਿਹੜੇ ਨੇ ਹੱਥਾਂ ਦੀ ਕਠਪੁਤਲੀ ਕਹਿੰਦੇ ਨੇ ਸੁਖਬੀਰ ਸਿੰਘ ਬਾਦਲ ਦੀ, ਕਿਉਂਕਿ ਇਹ ਸਿੱਖ ਜਿਹੜੇ ਭਾਈਚਾਰੇ ਤੋਂ ਬਿਲੋਂਗ ਕਰਦੇ ਨੇ ਪੱਤਰਕਾਰ, ਉਹ ਇਸ ਦਾ ਖੁਲਾਸਾ ਕਰ ਰਹੇ ਨੇ। ਉਹ ਕਹਿੰਦੇ ਨੇ ਕਿ ਉਹਨਾਂ ਦੇ ਹੁਕਮਾਂ ਦੇ ਅਨੁਸਾਰ ਕੰਮ ਕਰਨਗੇ। ਹੁਣ Virsa Singh Valtoha ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਉਣ ਤੋਂ ਕੋਈ ਨਹੀਂ ਰੋਕ ਸਕਦਾ, ਕਿਉਂਕਿ ਉਹ ਸੁਖਬੀਰ ਸਿੰਘ ਬਾਦਲ ਦੇ ਖਾਸਮ ਖਾਸ ਨੇ। ਧੰਨਵਾਦ।